ਅੱਜ ਮਿਤੀ ਚੌਦਾਂ ਅੱਠ ਦੋ ਹਜ਼ਾਰ ਪੱਚੀ ਨੂੰ ਅਸੀਂ ਮੁਸਲਿਮ ਫ਼ਰੰਟ ਪੰਜਾਬ ਵੱਲੋਂ ਸਾਡੀ ਸਮੁੱਚੀ ਟੀਮ, ਸਾਡੀ ਜ਼ਿਲ੍ਹੇ ਦੀ ਟੀਮ ਤੇ ਨਾਲ ਵਕਫ ਬੋਰਡ ਦੇ ਅਧਿਕਾਰੀ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ ਪਿੰਡ ਪੇਰੋਂ, ਜ਼ਿਲ੍ਹਾ ਮਾਨਸਾ ਵਿਖੇ।
ਪਿੰਡ ਪੇਰੋਂ।
ਅੱਜ ਦੇ ਜੋ ਡਿਸਕਸ਼ਨ ਹੋਈ ਹੈ, ਅੱਜ ਦਾ ਜੋ ਗੱਲਬਾਤ ਹੋਈ ਹੈ, ਜਿਸ ਤਰ੍ਹਾਂ ਬੋਰਡ ਦੇ ਅਧਿਕਾਰੀਆਂ ਨੂੰ ਉੱਪਰੋਂ ਮਾਨਯੋਗ ਚੇਅਰਮੈਨ ਸਾਹਿਬ ਤੇ ਮਾਨਯੋਗ ਮੈਂਬਰ ਸਾਹਿਬਾਨ ਡਾਕਟਰ ਅਨਵਰ ਪਸੌੜ ਸਾਹਿਬ ਤੇ ਜੋ ਦੂਸਰੇ ਅਧਿਕਾਰੀਆਂ ਵੱਲੋਂ ਜੋ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ, ਉਹਦੇ ਮੁਤਾਬਕ ਅੱਜ ਅਸੀਂ ਸਾਂਝੇ ਤੌਰ ਤੇ ਇੱਥੇ ਇਕੱਠੇ ਹੋਏ ਹਾਂ। ਸਾਨੂੰ ਬੋਰਡ ਦੇ ਅਧਿਕਾਰੀਆਂ ਨੇ ਅੱਜ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਜਲਦੀ ਹੀ ਜਿਹੜਾ ਇਹਨਾਂ ਦਾ ਰਕਬਾ ਉਹ ਰਿਜ਼ਰਵ ਕਰਾਂਗੇ, ਔਰ ਨਾਲ ਇਹ ਵੀ ਗੱਲ ਹੈਗੀ ਹੈ ਕਿ ਇਹ ਮਤਲਬ ਇੱਥੇ ਕਬਰ ਅ, ਸਥਾਨ ਦੇ ਨਾਲ ਨਾਲ ਇੱਕ ਮਸਜਿਦ ਦੀ ਵੀ ਲੋੜ ਹੈਗੀ ਹੈ। ਸੋ ਮੈਂ ਇਹ ਬੇਨਤੀ ਕਰੂੰਗਾ ਅੱਜ ਇਸ ਮੀਡੀਆ ਰਾਹੀਂ ਕਿ ਜਿਹੜਾ ਇੱਥੇ ਦਾ ਪਰਿਵਾਰ ਹੈ, ਬਾਰੂ ਖਾਨ ਦਾ ਪਰਿਵਾਰ ਹੈ, ਇਹ ਕਿਸੇ ਸਮੇਂ ਇਕੱਲਾ ਸੀ, ਫਿਰ ਦੋ ਹੋ ਗਏ, ਅੱਜ ਇਹ ਚਾਰ ਚਾਰ ਜੀਆਂ ਦਾ ਪਰਿਵਾਰ ਹੈ, ਚਾਰ ਜਣਾਂ ਦਾ ਪਰਿਵਾਰ ਹੈ, ਚਾਰ ਘਰ ਬਣ ਗਏ ਨੇ।
ਚਾਰ- ਚਾਰ ਘਰ ਨੇ।
ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਤਾਂ ਹੋਰ ਵੀ ਵੱਧ ਹੋਣਗੇ, ਜਿਸ ਕਰਕੇ ਕਬਰਸਤਾਨ ਦੀ ਜਗ੍ਹਾ ਪੂਰੀ ਚਾਹੀਦੀ ਹੈ ਔਰ ਨਾਲ ਜਿਹੜੀ ਮਸਜਿਦ ਦੀ ਜਗ੍ਹਾ ਵੀ ਚਾਹੀਦੀ ਹੈਗੀ ਹੈ। ਸੋ ਮੈਂ ਇਹ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਸਾਨੂੰ ਅੱਜ ਪੋਜ਼ਿਟਿਵ ਰਿਸਪੌਂਸ ਮਿਲਿਆ ਇੱਥੋਂ ਦੇ ਬੋਰਡ ਦੇ ਅਧਿਕਾਰੀਆਂ ਦਾ, ਉਹਦੇ ਮੁਤਾਬਿਕ ਮੈਂ ਅੱਗੇ ਵੀ ਜਿਹੜੀ ਹਾਇਰ ਲੀਡਰਸ਼ਿਪ ਹੈ ਜਾਂ ਸਾਡਾ ਬੋਰਡ ਹੈ, ਬੋਰਡ ਨੂੰ ਬੇਨਤੀ ਕਰੂੰਗਾ ਕਿ ਆਉਣ ਵਾਲਾ ਜਿਹੜਾ ਬੋਰਡ ਦੀ ਮੀਟਿੰਗ ਹੈ ਉਹਦੇ ਵਿੱਚ ਇਹ ਮਸਲਾ ਵਿਚਾਰ ਕੇ ਇਹਨਾਂ ਦਾ ਜਿਹੜਾ ਰ- ਰਕਬਾ ਹੈ ਉਹ ਰਿਜ਼ਰਵ ਕੀਤਾ ਜਾਵੇ। ਤੇ ਇਹ ਵੀ ਬੇਨਤੀ ਕਰਦਾ ਕਿ ਜਿਹੜਾ ਕੋਈ ਭਾਈਚਾਰਾ ਇੱਥੇ ਕੋਈ ਹਮਦਰਦੀ ਪ੍ਰਗਟ ਕਰਨਾ ਚਾਹੁੰਦਾ ਹੈ, ਘੱਟੋ ਘੱਟ ਕਿਉਂਕਿ ਅਸੀਂ ਇੱਕ ਸਾਂਝੇ ਪਲੇਟਫਾਰਮ ਤੇ ਕੰਮ ਕਰੀਏ, ਜੇ ਸਾਡੇ ਨਾਲ ਕੋਈ ਮਿਲ ਕੇ ਇੱਥੇ ਕੋਈ ਗੱਲਬਾਤ ਕਰਨਾ ਚਾਹੁੰਦਾ ਹੈ, ਅਸੀਂ ਦੋਵੇਂ ਹੱਥੀਂ ਉਹਨਾਂ ਨੂੰ welcome ਕਹਿੰਦੇ ਆਂਗੇ। ਉਹ ਆਉਣ, ਸਾਡਾ ਇਲਾਕਾ ਹੈ, ਸਾਨੂੰ ਪਤਾ ਹੈ, ਸਾਡੇ ਨਾਲ ਜੇ ਕੋਈ ਸਾਂਝ ਪਾ ਕੇ ਗੱਲ ਕਰਦਾ ਤਾਂ ਬਹੁਤ ਵਧੀਆ ਗੱਲ ਹੈਗੀ ਹੈ। ਤੇ ਪਰ ਅਸੀਂ ਆਪਣੇ ਵੱਲੋਂ ਕੋਈ ਕਿਸੇ ਕਿਸਮ ਦੀ ਕਸਰ ਨਹੀਂ ਛੱਡਦੇ। ਬੋਰਡ ਦੇ ਨਾਲ ਅਸੀਂ ਪਿਛਲੇ ਪੰਦਰਾਂ ਸਾਲ ਤੋਂ ਟੱਚ ਆਂਗੇ, ਇਸ ਪਰਿਵਾਰ ਨਾਲ ਵੀ ਟੱਚ ਆਂ ਤੇ ਇਸ ਬੋਰਡ ਦੇ ਨਾਲ ਵੀ ਟੱਚ ਆਂ, ਬੋਰਡ ਦੇ ਅਧਿਕਾਰੀਆਂ ਨਾਲ ਵੀ ਟੱਚ ਆਂ। ਸੋ ਇੰਨਾ ਕਹਿੰਦਾ ਹੋਇਆ ਮੈਂ ਇਹੀ ਬੇਨਤੀ ਕਰਦਾ ਕਿ ਹੁਣ ਅਸੀਂ ਇਸ ਮਸਲੇ ਦੇ ਹੱਲ ਵੱਲ ਜਾਈਏ, ਬਜਾਏ ਇਸ ਗੱਲ ਦੇ ਕਿ ਅਸੀਂ ਸੋਸ਼ਲ ਮੀਡੀਆ ਤੇ ਕਮੈਂਟ ਕਰੀਏ ਜਾਂ ਹੋਰ ਕਰੀਏ। ਜਿਹਦਾ ਜਿੰਨਾ ਕੁ ਜ਼ੋਰ ਲੱਗਦਾ ਹੈ ਉਹ ਆਪਣੀ ਕੋਸ਼ਿਸ਼ ਬੋਰਡ ਦੇ ਮੈਂਬਰ ਸਾਹਿਬਾਨ, ਬੋਰਡ ਦੇ ਚੇਅਰਮੈਨ ਸਾਹਿਬ ਜਾਂ ਬੋਰਡ ਦੇ ਅਧਿਕਾਰੀਆਂ ਤੱਕ ਕਰ ਲਵੇ। ਸੋ ਸਾਡੀ ਇਹ ਇੱਕ ਪਹੁੰਚ ਹੈ, ਇੱਕ ਸਾਰਥਕ ਪਹੁੰਚ ਹੈ, ਇਹੀ ਹੈ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜੋ ਅੱਜ ਦਾ ਜਿਹੜਾ ਇੱਥੇ ਸਾਡੀ ਗੱਲਬਾਤ ਹੋਈ ਹੈ, ਇਹਦੇ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦ ਹੈਗੀ ਹੈ। ਧੰਨਵਾਦ।
ਇਹ ਕਰਕੇ ਜਦੋਂ ਸਦਸਪ੍ਰੀਤ ਜੀ ਨੇ ਹੁਣ ਭਰੋਸਾ ਦਵਾਇਆ ਕਰ ਵੀ ਦੇਣਗੇ, ਨਾਲ ਸਾਡੀ ਇਹ ਵੀ ਬੇਨਤੀ ਹੈ, ਨਾਲ ਇਹਨੂੰ ਗ੍ਰਾਂਟ ਦਵਾਈ ਜਾਵੇ, ਚਾਰ ਦੀਵਾਰੀ ਮਾਰ ਕੇ ਇਹਨੂੰ ਸੈੱਟ।
ਜੀ, ਮੈਂ ਅ, ਇਹ ਇਸ ਮਸਲੇ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਮਸਲਾ ਖੈਰ ਕਾਫੀ ਚਿਰ ਤੋਂ ਚੱਲਿਆ ਆ ਰਿਹਾ ਜੀ। ਡਾਕਟਰ ਮਹਿਬੂਬ ਸਾਹਿਬ ਨਾਲ ਸਾਡੀ ਕਾਫੀ ਚਿਰ ਤੋਂ ਇਹਦੇ ਬਾਰੇ ਗੱਲਬਾਤ ਹੁੰਦੀ ਰਹੀ ਹੈ ਤੇ ਡਾਕਟਰ ਮਹਿਬੂਬ ਸਾਹਿਬ ਨੂੰ ਲੈ ਕੇ ਅਸੀਂ ਅ, ਪਹਿਲਾਂ ਵੀ ਇਸ ਸਥਾਨ ਤੇ ਪਹੁੰਚੇ ਸੀਗੇ ਤੇ ਅ, ਨਿਸ਼ਾਨਦੇਹੀ ਦੀ ਗੱਲ ਹੋਈ ਸੀ ਵੀ ਸਭ ਤੋਂ ਪਹਿਲਾਂ ਇਹਦੀ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇ ਤੇ ਅ, ਪਰਸੋਂ ਚੌਥੇ ਹੀ ਅਸੀਂ ਇਹਦੀ ਨਿਸ਼ਾਨਦੇਹੀ ਕਰਵਾਈ।
ਸਰਪੰਚ ਸਾਹਿਬ ਆ ਜਾਓ, ਤੁਸੀਂ ਵਿੱਚ ਆ ਜਾਓ, ਆ ਜਾਓ, ਆ ਜਾਓ।
ਨਿਸ਼ਾਨਦੇਹੀ ਦੀ ਰਿਪੋਰਟ ਸਾਨੂੰ ਇਹ ਪ੍ਰਾਪਤ ਨਹੀਂ ਹੋਈ ਹੈ ਤੇ ਨਿਸ਼ਾਨਦੇਹੀ ਦੀ ਰਿ- ਰਿਪੋਰਟ ਪ੍ਰਾਪਤ ਹੁੰਦੇ ਸਾਨੂੰ ਪਹਿਲਾਂ ਦੇਖਣਾ ਪਊ ਵੀ ਸਾਡਾ ਏਰੀਆ ਕੁਝ ਸੜਕ 'ਚ ਆ ਗਿਆ, ਕੁਝ ਬਾਹਰ ਆ ਗਿਆ, ਵੀ ਕਿੰਨਾ ਏਰੀਆ ਸਾਡੇ ਕੋਲ ਐਕਚੁਅਲੀ ਹੈ। ਤੇ ਉਸ ਤੋਂ ਬਾਅਦ ਅਰਜ਼ੀ ਲਿਖ ਕੇ ਅਸੀਂ ਪੰਜਾਬ ਵਕਫ ਬੋਰਡ ਦੇ ਹੈੱਡ ਆਫਿਸ ਭੇਜਾਂਗੇ ਤੇ ਬੋਰਡ ਦੇ ਮੈਂਬਰਾਂ ਨੇ ਇਹ ਰਿਜ਼ਰਵ ਕਰਨਾ ਜੀ, ਉਹ ਚਿੱਠੀ ਅਸੀਂ ਅੱਜ ਹੀ ਭੇਜ ਦਾਂਗੇ।
ਰਕਬੇ ਦੇ ਬਾਰੇ 'ਚ ਮੈਂ ਤੁਹਾਨੂੰ ਹੁਣ ਅੱਜ ਸਪਸ਼ਟ ਜਿਹੀ ਗੱਲ ਪੁੱਛਣਾ ਚਾਹੁੰਦਾ ਕਿ ਰਕਬਾ ਕਿੰਨਾ, ਜਿੰਨਾ ਚਾਰ ਕਨਾਲ ਤੇਰਾਂ ਮਰਲੇ ਹੈ, ਕੀ ਸਾਨੂੰ ਉਹਨਾਂ ਰਕਬਾ ਜਿਹੜਾ ਤੁਸੀਂ ਸਾਡੇ ਵਾਸਤੇ ਰਿਕਮੈਂਡ ਕਰੋਗੇ?
ਅਸੀਂ ਕਰ ਦਾਂਗੇ ਸਰ, ਉਹ ਤਾਂ ਰਿਕੁਐਸਟ ਕਰ ਦਾਂਗੇ।
ਔਰ ਮਸਜਿਦ ਵਾਸਤੇ ਅਲੱਗ ਛੱਡਣੀ ਪਊਗੀ ਜੀ,
ਉਹਦੇ ਨਾਲ ਹੀ ਮਸਜਿਦ ਵੀ ਬਣਾਉਣੀ ਹੈ, ਕਿਉਂਕਿ ਨਾਲ ਘਰ ਹੈ, ਨਾਲ ਹੀ ਇੱਥੇ ਜਗ੍ਹਾ ਹੈਗੀ ਹੈ, ਇਸ ਤੋਂ ਵਧੀਆ ਜਗ੍ਹਾ ਕੋਈ ਨਹੀਂ ਹੈਗੀ।
ਮਸਜਿਦ ਖਾਤਰ ਅਲੱਗ
ਹੂੰ,
ਹਾਂ ਹਾਂ, ਉਹਦੇ ਵਾਸਤੇ ਵੀ ਜ਼ਰੂਰ ਹੈ।
ਛੱਡਣੀ ਪਊ।
ਨਹੀਂ, ਕੋਈ ਚੱਕਰ ਨਹੀਂ, ਅਸੀਂ ਉਹਨਾਂ ਨੂੰ ਪੁੱਛ ਲੈਂਦੇ। ਉਹ ਜਿਹੜੇ ਅ, ਆਪਣੇ ਲੈਸੀ ਸੀ, ਉਹ ਕਹਿੰਦੇ ਜੀ ਜੇ ਛੱਡਣਾ ਵੀ ਤੇ ਛੱਡ ਦਿੰਦੇ ਹਾਂ, ਸਾਰੀ ਬਾਰੂ ਖਾਣਾ ਦੇਣੀ ਆ ਉਹ ਵੀ ਦੇ ਦਿਓ। ਫਿਰ ਉਹ 'ਚ ਵੀ ਮਸਜਿਦ ਵੀ ਬਣਾ ਲਓ, ਕਬਰਿਸਤਾਨ ਵੀ ਹੋ, ਜੇ ਇਹਨਾਂ ਨੇ ਖੇਤੀ ਕਰਨੀ ਆ ਉਹ ਵੀ ਕਰਨਾ, ਉਹ 'ਚ ਕੋਈ ਚੱਕਰ ਨਹੀਂ।
ਉਹ ਤਾਂ ਜਦੋਂ ਛੱਡਣਗੇ ਉਦੋਂ ਦੀ ਗੱਲ ਹੈ ਜੀ, ਗੱਲ ਤਾਂ ਅੱਜ ਦੀ ਹੈ।
ਨਹੀਂ, ਉਹਨਾਂ ਨੇ ਕਹਿ ਤਾ, ਇਹਨੂੰ ਪੁੱਛ ਲਿਆ ਜੀ।
ਹਾਂਜੀ,
ਜੇ ਪੁੱਛ ਲਿਆ ਅਸੀਂ ਉਹਨਾਂ ਦਾ ਪੱਟਾ ਵਾਪਸ ਅਸੀਂ ਭਰਨ ਨੂੰ ਤਿਆਰ ਹਾਂ।
ਹਾਂ, ਪੁੱਛ ਰਹੇ ਨੇ ਆਪਾਂ ਨੂੰ।
ਹਾਂ ਪੁੱਛ ਲਓ, ਜਿਹੜੇ ਪੈਸੇ ਰਹਿੰਦੇ ਨੇ ਅਸੀਂ ਭਰਨ ਨੂੰ ਤਿਆਰ ਹਾਂ ਤੇ ਕਰਾਇਆ
ਹਾਂ, ਉਹਨਾਂ ਨੇ ਕਰਤੀ ਸੀ ਗੱਲ ਵੀ। ਹੂੰ।
ਬਸ ਕਹਿਣ ਦੀ ਜ਼ਰੂਰਤ।
ਵੀ ਅਸੀਂ ਮੋਫਰ ਸਾਹਿਬ ਤੇ ਮੁਸਲਿਮ ਫਰੰਟ ਜਾਂ ਅਸੀਂ ਤੁਹਾਡੇ ਨਾਲ ਕਦੋਂ ਤੋਂ ਜੁੜੇ ਹੋਏ ਹਾਂ ਇਸ ਮਾਮਲੇ ਦੇ ਵਿੱਚ, ਕਦੋਂ ਤੱਕ ਆਪਾਂ ਭੱਜ ਨੱਠ ਕਰ ਰਹੇ ਹਾਂ, ਤੁਸੀਂ ਦੱਸੋ ਆਪਣੀ ਜ਼ੁਬਾਨੀ। ਕਿਉਂਕਿ ਕਿਉਂਕਿ ਕੁਝ ਲੋਕਾਂ ਦਾ ਕਹਿਣਾ ਇਹ ਹੈ ਨਾ, ਕਮੈਂਟਬਾਜ਼ੀ ਦੇ ਵਿੱਚ ਜਿਵੇਂ ਕੁੱਤੇ ਦਾ ਕੁੱਤਾ ਵੈਰੀ, ਇੱਕ ਦੂਜੇ ਤੇ ਤਾਨਾ ਮਿਹਣਾ ਕਰਨਾ ਵੀ ਮੋਫਰ ਸਾਹਿਬ ਕੁਝ ਨਹੀਂ ਕਰ ਰਹੇ, ਕੱਲੇ ਮੋਫਰ ਸਾਹਿਬ ਜਾਂ ਅਸੀਂ ਕਰ ਕੀ ਸਕਦੇ ਹਾਂ, ਮਰਨ ਮਰ ਕੇ ਤਾਂ ਸਭ ਨੇ ਇੱਥੇ ਹੀ ਆਉਣਾ ਹੈ।
ਇਹ ਜਿੱਦੇ ਦਾ ਮੇਰਾ
ਔਰ ਜਿਹੜੇ ਹਨ ਬੰਦੇ ਉਹਨਾਂ ਨੂੰ ਐਸੇ ਕਮੈਂਟ ਨਹੀਂ ਕਰਨੇ ਚਾਹੀਦੇ। ਹੁਣ ਤੁਸੀਂ ਦੱਸੋ ਵੀ ਆਪਾਂ ਕਦੋਂ ਤੋਂ ਜੁੜੇ ਹੋਏ ਹਾਂ।
ਜੁੜੇ ਦਾ ਜੀ, ਜਦੋਂ ਦੀ ਮੇਰੇ ਪੋਤੇ ਦੀ ਡੈਥ ਹੋਈ ਹੈ, ਪੰਦਰਾਂ ਸਾਲ ਵਾਂਗੂ ਹੋ ਗਏ। ਦੇਖੋ, ਮੈਂ ਬੰਦਾ ਅਨਪੜ੍ਹ, ਤਰੀਕ ਨਹੀਂ ਮੇਰੇ ਯਾਦ, ਪੰਦਰਾਂ ਸਾਲ ਹੋ ਗਏ। ਮੇਰੇ ਕੋਲ ਸਾਰਾ ਸਬੂਤ ਪਿਆ ਹੈਗਾ, ਅਖਬਾਰ ਦੀ ਖਬਰ ਲਵਾਈ ਸੀ ਉਹ ਪਈ ਹੈ। ਉਦੋਂ ਬਾਅਦ ਮੈਂ ਡਾਕਟਰ ਸਾਹਿਬ ਕੋਲ ਗਿਆ, ਇਹਨੇ ਮੇਰੀ ਪੂਰੀ ਮਦਦ ਕਰੀ। ਮੁਫਰ ਸਾਹਿਬ ਕੋਲੇ ਗਿਆ, ਇਹਨਾਂ ਨੇ ਪੂਰੀ ਮਦਦ ਕਰੀ। ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਮੇਰੇ ਨਾਲ ਜੁੜਿਆਂ ਨੂੰ, ਮੇਰੇ ਨਾਲ ਖੜਦੇ ਆ ਵਿਚਾਰੇ। ਕਚਹਿਰੀਆਂ 'ਚ ਵੀ ਮੇਰੇ ਨਾਲ ਜਾਂਦੇ ਰਹੇ ਆ, ਦਰਖਾਸਤਾਂ ਵੀ ਨਾਲ ਜਾ ਕੇ ਦਵਾਈਆਂ ਨੇ। ਉਦੋਂ ਬਾਅਦ ਜਦੋਂ ਗਾਹਾਂ ਆਏ, ਸਾਡੀ ਗੱਲ ਨਹੀਂ ਸੁਣੀ, ਫਿਰ ਭਾਈ ਉਹਦੇ ਦੇ ਵਾਸਤੇ ਭੱਜੇ ਫਿਰਦੇ ਆ, ਹੋਰ ਕੀ ਕਰੀਏ, ਹੋਰ ਕੋਈ ਹੱਲ ਨਹੀਂ ਹੈਗਾ। ਭੈਣ ਭਾਈ ਜਿਹੜੇ ਆਉਂਦੇ ਆ ਭਾਈ, ਉਹਨਾਂ ਦੇ ਸ਼ਾਬਾਸ਼ ਏ, ਮੇਰੇ ਨਾਲ ਜੁੜੇ ਆ ਮੇਰੇ ਮੁਸਲਮਾਨ ਭਾਈ ਸਾਰੇ ਭਾਈ।
ਬਹੁਤ
ਤੇ ਬਾਕੀ ਸਾਡੀ ਇਹੀ ਬੇਨਤੀ ਹੈ ਵੀ ਜਿਹੜਾ ਸਾਡਾ ਮਸਲਾ ਹੈ ਛੇਤੀ ਤੋਂ ਛੇਤੀ ਹੱਲ ਹੋ ਜੇ।
ਉੱਥੇ ਤਾਂ ਆਪਾਂ ਦੇਖਦੇ ਨਹੀਂ, ਇੱਥੇ ਸਿਰਫ ਅਸੀਂ ਕਹਿੰਦੇ ਵੀ ਦੋ ਘਰਾਂ ਵਾਸਤੇ ਬਹੁਤ ਜ਼ਿਆਦਾ ਹੈ। ਨਾ ਇਹਨਾਂ ਕੋਲੇ ਨਾ ਇਹਨਾਂ ਕੋਲੇ ਕੋਈ ਮਸਜਿਦ ਵਾਸਤੇ ਜਗ੍ਹਾ ਹੈ, ਨਾ ਇਹਨਾਂ ਕੋਲੇ ਕੋਈ ਹੋਰ ਜਗ੍ਹਾ ਹੈ।
ਹਾਂ,
ਅੱਜ ਚਾਰ ਘਰ ਬਣ ਗਏ। ਤੁਹਾਡੀ ਰਿਪੋਰਟ ਦੋ ਹਜ਼ਾਰ ਤੇਈ ਦੇਖੋ, ਸੱਤ ਦੋ ਦੋ ਹਜ਼ਾਰ ਤੇਈ ਦੀ ਤੁਹਾਡੀ ਇਹ ਮਤਲਬ ਰਿਪੋਰਟ ਹੈ।
ਠੀਕ ਹੈ ਜੀ, ਉਹ ਤਾਂ ਲੋੜ ਹੈਗੀ ਆ ਵੱਧ ਹੀ, ਉਹ ਤਾਂ ਅਸੀਂ ਮੰਨਦੇ ਹਾਂ। ਹਾਂ, ਤੇਈ ਦੀ ਉਦੋਂ ਹੈ, ਹਾਂਜੀ ਹਾਂ।
ਉਸ ਤੋਂ ਬਾਅਦ ਅੱਜ ਦੇਖ ਲਓ ਤੁਸੀਂ, ਉਦੋਂ ਦੋ ਘਰਾਂ ਦੀ ਗੱਲ ਕਰਦੇ, ਅੱਜ ਚਾਰ ਘਰ ਬਣ ਗਏ। ਕੱਲ੍ਹ ਨੂੰ ਇਹਨਾਂ ਦੇ ਦਸ ਘਰ ਬਣਨਗੇ।
ਆਉਣ ਵਾਲੇ ਟਾਈਮ ਦੇ ਵਿੱਚ ਚਾਰ ਦੇ ਸੋਲਾਂ ਬਣਨਗੇ ਜੀ। ਦੂਸਰੀ ਗੱਲ, ਮੈਂ ਦੁਬਾਰਾ ਗੱਲ ਰਿਪੀਟ ਕਰਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਬਾਰੂ ਦਾ ਪੋਤਾ ਮਰਿਆ, ਦੋ ਦਿਨ ਇੱਥੇ ਲਾਸ਼ ਪਈ ਰਹੀ ਹੈ, ਕਿਸੇ ਨੇ ਸੁਣਵਾਈ ਨਹੀਂ ਕੀਤੀ।
ਠੀਕ ਹੈ ਜੀ।
ਪੰਚਾਇਤ ਨੇ ਮਿਲ ਕੇ ਉਹ ਕਿਸੇ ਦੀ ਖਾਲ ਦੇ ਬਰਾਬਰ ਦਫਨ ਕਰਾਇਆ ਸੀਗਾ। ਔਰ ਇੱਥੇ ਜਿਹੜੀਆਂ ਕਬਰਾਂ ਨੇ, ਕਬਰਾਂ ਪੱਧਰ ਕਰਕੇ ਆ ਬੀਜਿਆ ਹੋਇਆ ਹੈ। ਰਿਪੋ ਅਸੀਂ ਐਪਲੀਕੇਸ਼ਨਾਂ ਦੇਈ ਜਾਂਦੇ ਆ। ਉਦੋਂ ਫਰੂਕੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਰਿਪੋਰਟ ਮੰਗੀ, ਰਿਪੋਰਟ ਇਧਰੋਂ ਇਹ ਕਰਤੀ ਵੀ ਇਹਨਾਂ ਨੂੰ ਕਬਰਸਤਾਨ ਛੱਡਿਆ ਹੋਇਆ। ਜਦੋਂ ਰਿਪੋਰਟ ਗਲਤ ਜਾਊਗੀ ਤਾਂ ਚੇਅਰਮੈਨ ਸਾਹਿਬ ਕੀ ਕਰਨਗੇ, ਐਡਮਿਨਿਸਟ੍ਰੇਟਰ ਸਾਹਿਬ ਕੀ ਕਰਨਗੇ? ਹੁਣ ਉਸੇ ਮਸਲੇ 'ਚ ਆਪਾਂ ਅੱਜ ਫੇਰ ਇਕੱਠੇ ਬੈਠੇ ਆ।
ਕੋਈ ਦੇਖੋ, ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੀ ਉੱਪਰ ਹੈ ਅਥਾਰਟੀ ਹੈਗੀ, ਹਾਇਰ ਅਥਾਰਟੀ ਹੈ, ਉਹ ਗਰਾਊਂਡ ਰਿਐਲਿਟੀ ਨੂੰ ਜਾਣੇ। ਸਾਨੂੰ ਨਹੀਂ ਪਤਾ ਵੀ ਇਹੋ ਜਿਹੀਆਂ ਰਿਪੋਰਟਾਂ ਕਿਉਂ ਜਾਂਦੀਆਂ ਨੇ, ਕਿਵੇਂ ਜਾਂਦੀਆਂ ਨੇ, ਇਹ ਗੱਲ ਸਮਝ ਨਹੀਂ ਆ ਰਹੀ ਹੈਗੀ। ਕਿਤੇ ਕਿਤੇ ਤਾਂ ਇੰਨੀ ਜਗ੍ਹਾ ਰਿਜ਼ਰਵ ਕੀਤੀ ਪਈ ਹੈ, ਕਿਤੇ ਕਿਤੇ ਐਡੇ ਵੱਡੇ ਨਜਾਇਜ਼ ਕਬਜ਼ੇ ਨੇ। ਜਿੱਥੇ ਕੋਈ ਦੋ ਘਰਾਂ ਦੇ ਕਬਰਸਤਾਨ ਦੀ ਗੱਲ ਆਉਂਦੀ ਹੈ, ਉੱਥੇ ਆ ਕੇ ਸਾਨੂੰ ਦਿਸਣ ਲੱਗ ਜਾਂਦੀ ਹੈ ਜੀ ਬਹੁਤ ਜ਼ਿਆਦਾ ਹੈਗੀ ਹੈ। ਮੈਂ ਅੱਜ ਦੀ ਇਸ ਇੱਥੇ ਜਿਹੜੀ ਵਿਜ਼ਿਟ ਦੇ ਦੌਰਾਨ ਮੇਰੇ ਕੋਲ ਨਾਲ ਅਧਿਕਾਰੀ ਵੀ ਬੈਠੇ ਨੇ ਵਕਫ਼ ਬੋਰਡ ਦੇ, ਮੈਂ ਅੱਜ ਇਹੀ ਬੇਨਤੀ ਕਰਦਾ ਮਾਨਯੋਗ ਚੇਅਰਮੈਨ ਸਾਹਿਬ ਨੂੰ ਔਰ ਖਾਸ ਕਰਕੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ ਸਾਰਿਆਂ ਨੂੰ, ਔਰ ਜਿੱਥੋਂ ਤੱਕ ਡਾਕਟਰ ਅਨਵਰ ਪਸੌੜ ਸਾਹਿਬ ਉਹਨਾਂ ਨਾਲ ਗੱਲਬਾਤ ਹੋਈ ਹੈ, ਮੇਰੀ ਕੱਲ੍ਹ ਚੇਅਰਮੈਨ ਸਾਹਿਬ ਨਾਲ ਵੀ ਰਾਤ ਗੱਲਬਾਤ ਹੋਈ ਹੈ ਔਰ ਸਟਾਫ ਨਾਲ ਵੀ ਗੱਲਬਾਤ ਹੋਈ ਹੈ। ਸੋ ਜਿਹੜੇ ਇਹਨਾਂ ਦਾ ਮਸਲਾ ਹੈਗਾ, ਜਿਹੜੀ ਨਿਸ਼ਾਨਦੇਹੀ ਪਹਿਲਾਂ ਹੋ ਚੁੱਕੀ ਹੈ, ਜਿੰਨੀ ਕਿ ਇਹਨਾਂ ਨੇ ਛੱਡੀ ਸੀ ਉਹ ਜਗ੍ਹਾ ਦਾ ਵੀ ਪਤਾ ਨਹੀਂ ਲੱਗ ਰਿਹਾ ਕਿੱਥੇ ਹੈਗੀ ਹੈ, ਉਹ ਖਾਲ ਦੇ ਵਿੱਚ ਆ ਗਈ ਜਾਂ ਸਾਈਡ ਤੇ ਆ ਗਈ। ਇਹਨਾਂ ਦਾ ਕਬਰਸਤਾਨ ਜਿੱਥੇ ਅਸੀਂ ਬੈਠੇ ਹਾਂ ਹੁਣ, ਇਹਦੀ ਆ ਖੱਬੇ ਪਾਸੇ ਇੱਥੇ ਆ, ਉਧਰ ਘੁਮਾਈ ਕੈਮਰਾ, ਇੱਧਰਲੇ ਪਾਸੇ ਇਹਨਾਂ ਦੀਆਂ ਦਾਦੇ ਦੀ ਤੇ ਇਹਨਾਂ ਦੀ ਜਿਹੜੀ ਦਾਦੀ ਦੀ ਕਬਰ ਹੈਗੀ ਹੈਗੀ। ਜਦੋਂ ਇੱਥੇ ਕਬਰਾਂ ਹੈਗੀਆਂ, ਇਹ ਕਬਰਾਂ ਛੁਡਾ ਕੇ ਪਿੱਛੇ ਦੇਣ ਦਾ ਕੀ ਆਈਡੀਆ ਬਣਦਾ ਹੈਗਾ? ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਫਿਰ ਇਹਨਾਂ ਦੇ ਪੋਤੇ ਦੀ ਗੱਲ ਸੀ, ਇਹਨਾਂ ਦਾ ਪੋਤਾ ਸੜਕ ਤੇ ਦਫਨਾਇਆ ਗਿਆ। ਇਹ ਦੋ ਦਿਨ ਡੈੱਡ ਬੋਡੀ ਇੱਥੇ ਪਈ ਰਹੀ ਹੈ।
ਦੋ ਦਿਨ ਲਾਸ਼ ਪਈ ਰਹੀ।
ਦੋ ਦਿਨ ਡੈੱਡ ਬੋਡੀ ਪੈਣ ਤੋਂ ਬਾਅਦ ਫਿਰ ਜਾ ਕੇ ਉਹ ਸੜਕ ਦੇ ਕਿਨਾਰੇ ਤੇ ਦਫਨਾਇਆ ਗਿਆ। ਵਕਫ਼ ਬੋਰਡ ਦੀ ਜਗ੍ਹਾ ਹੋਵੇ, ਮੁਸਲਿਮ ਵੈਲਫੇਅਰ ਵਾਸਤੇ ਹੋਵੇ, ਮੁਸਲਿਮ ਪ੍ਰਾਪਰਟੀ ਹੋਵੇ, ਵਕਫ ਪ੍ਰਾਪਰਟੀ ਹੋਵੇ ਔਰ ਨਾਲ ਦੀ ਨਾਲ ਫਿਰ ਉਹ ਕਬਰਸਤਾਨ ਨੂੰ ਹੋਵੇ, ਤੇ ਸਾਨੂੰ ਆਪਣੀ ਕਬਰਸਤਾਨਾਂ ਨੂੰ ਜਾ ਕੇ ਸਾਨੂੰ ਮੁਰਦੇ ਦਫਨਾਉਣੇ ਪੈਣ ਸੜਕਾਂ ਦੇ ਉੱਤੇ।
ਮੋਫਰ ਸਾਹਿਬ, ਗੱਲ ਇਹ ਵੀ ਹੈ, ਜੇ ਇਹਨਾਂ ਦਾ ਖੂਨ ਖੌਲਿਆ, ਜਦੋਂ ਇਹ ਜਗ੍ਹਾ ਜਿਨ੍ਹਾਂ ਨੂੰ ਦਿੱਤੀ ਹੋਈ ਹੈ ਪੱਟੇ ਤੇ, ਉਹਨਾਂ ਨੇ ਦੋ ਲੱਖ ਸੱਤਰ ਹਜ਼ਾਰ ਦੀਆਂ ਜਿਹੜੀਆਂ ਟਾਹਲੀਆਂ ਵੱਢ ਕੇ ਵੇਚੀਆਂ। ਇਹ ਰੋਕਣ ਆਇਆ ਬਾਰੂ ਖਾਂ ਦਾ ਮੁੰਡਾ, ਇੱਥੇ ਬੰਨ ਲਿਆ, ਬੰਨਿਆ ਹੋਇਆ ਇਹਨਾਂ ਨੇ ਪਰਚਾ ਕਰਾਤਾ। ਪਰਚੇ ਦੀ ਆੜ ਦੇ ਵਿੱਚ ਉਹ ਸਮਝੌਤਾ ਕਰ ਰਹੇ ਸੀਗੇ ਵੀ ਪਰਚਾ ਖਤਮ ਹੋ ਜੇ।
ਜੇ ਇਹਨਾਂ ਦਾ ਖੂਨ ਖੋਲਿਆ ਤਾਂ ਹੀ ਆਏ।
ਬਿਲਕੁਲ, ਉਹਦਾ ਬੋਰਡ ਨੂੰ ਫਾਇਦਾ ਹੋਇਆ ਕਿ ਨਹੀਂ ਹੋਇਆ? ਬੋਰਡ ਨੇ ਕੋਈ ਕ- ਉਹ ਜਿਹੜੀਆਂ ਟਾਹਲੀਆਂ ਵੱਢੀਆਂ ਸੀ, ਬੋਰਡ ਨੇ ਆਪਦੇ ਕਬਜ਼ੇ 'ਚ ਲਈਆਂ ਕਿ ਨਹੀਂ ਲਈਆਂ?
ਨਹੀਂ ਲਈਆਂ, ਕੋਈ ਕਾਰਵਾਈ ਨਹੀਂ ਕੀਤੀ ਗਈ।
ਫੇਰ ਉਹ ਐਡਾ ਵੱਡਾ ਨੁਕਸਾਨ ਜਿਹੜਾ ਐਡਾ ਵੱਡਾ ਝੱਲ ਲਿਆ ਬੋਰਡ ਨੇ, ਉਹ ਤਾਂ ਝੱਲ ਸਕਦਾ ਬੋਰਡ। ਜਦੋਂ ਮੁਸਲਮਾਨਾਂ ਦੀ ਕੋਈ ਜਗ੍ਹਾ ਦੇਣ ਦੀ ਗੱਲ ਆਉਂਦੀ ਹੈ, ਉਦੋਂ ਬੋਰਡ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਨ ਲੱਗ ਜਾਂਦਾ ਹੈਗਾ। ਹਾਲਾਂਕਿ ਜ਼ਿਆਦਾਤਰ ਜਿਹੜੇ ਬੋਰਡ ਦੇ ਵਿੱਚ ਨੇ ਮੁਸਲਿਮ ਅਧਿਕਾਰੀ ਨੇਗੇ, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਜੋ ਅਜਿਹਾ ਕੁਝ ਹੋ ਰਿਹਾ, ਇਹ ਹੋਣਾ ਨਹੀਂ ਚਾਹੀਦਾ ਸੀ। ਅੱਜ ਸਤੱਤਰ ਸਾਲ ਹੋ ਗਏ, ਸਾਨੂੰ ਆਪਣੇ ਹੀ ਅਦਾਰੇ ਨਾਲ ਜੂਝਣਾ ਪੈ ਰਿਹਾ ਹੈ। ਦੁੱਖ ਇਸ ਗੱਲ ਦਾ ਹੈਗਾ। ਕੋਈ ਹੋਰ ਅਦਾਰਾ ਹੋਵੇ, ਦੂਸਰਾ ਅਦਾਰਾ ਹੋਵੇ, ਸਾਨੂੰ ਉੱਥੇ ਕਹਿਣਾ ਕਰਨਾ ਸੌਖਾ ਹੋ ਜਾਂਦਾ, ਪਰ ਜਦੋਂ ਅਸੀਂ ਆਪਦੇ ਅਦਾਰੇ ਨਾਲ ਹੀ ਕਿਤੇ ਆ ਕੇ ਉਲਝਦੇ ਹਾਂ ਜਾਂ ਸਾਨੂੰ ਸੰਘਰਸ਼ ਕਰਨਾ ਪੈਂਦਾ, ਸਾਨੂੰ ਉੱਥੇ ਸ਼ਰਮ ਵੀ ਮਹਿਸੂਸ ਹੁੰਦੀ ਹੈ। ਦੇਖੋ, ਮੈਂ ਇਹ ਗੱਲ ਸਾਫ਼ ਕਹਿਣਾ, ਕਿਉਂਕਿ ਉੱਥੇ ਸਾਡੇ ਅਧਿਕਾਰੀ ਬੈਠੇ ਨੇ ਔਰ ਖਾਸ ਕਰਕੇ ਮਲੇਰਕੋਟਲਾ ਦੇ ਜ਼ਿਆਦਾ ਅਧਿਕਾਰੀ ਨੇਗੇ। ਮਲੇਰਕੋਟਲਾ ਤਾਂ ਪੰਜਾਬ ਦਾ ਮੱਕਾ ਹੈ, ਜਿੱਥੇ ਪੂਰੇ ਸਾਰੀ ਇੱਕ ਜਿਹੜੀ ਆਬਾਦੀ ਹੈ, ਮੁਸਲਮ ਆਬਾਦੀ ਹੈ। ਉਸ ਆਬਾਦੀ ਦੇ ਵਿੱਚ ਸਾਰੇ ਲੋਕ ਦੀਨ ਪ੍ਰਤੀ ਅੱਛੀ ਤਰ੍ਹਾਂ ਵਾਕਫ ਨੇ, ਜਿਹੜੇ ਅਧਿਕਾਰੀ ਨੇ ਉਹ ਦੀਨ ਪ੍ਰਤੀ ਅੱਛੀ ਤਰ੍ਹਾਂ ਵਾਕਫ ਨੇ। ਅੱਜ ਅਸੀਂ ਇਹ ਮੈਂ ਇੱਕ ਗੱਲ ਬੇਨਤੀ ਕਰਦਾ ਕਿ ਸਾਨੂੰ ਜਿਹੜਾ ਦੀਨ ਸਿਖਾਇਆ ਜਾਂਦਾ, ਉਹਦੀ ਇੱਕ ਮੰਜ਼ਿਲ ਹੁੰਦੀ ਹੈਗੀ, ਇੱਕ ਸਾਡਾ ਇੱਕ ਟਾਰਗੇਟ ਹੁੰਦਾ। ਸਾਡਾ ਮਰਨ ਤੋਂ ਬਾਅਦ ਟਾਰਗੇਟ ਕੀ ਹੈ? ਸਾਡਾ ਕਬਰਸਤਾਨ ਹੈਗਾ, ਜਿੱਥੇ ਅਸੀਂ ਦਫਨ ਹੋਣਾ। ਜੇ ਅਸੀਂ ਦਫਨ ਹੀ ਨਹੀਂ ਪ੍ਰੋਪਰ ਹੋ ਰਹੇ, ਅੱਜ ਸਤੱਤਰ ਸਾਲ ਹੋ ਗਏ, ਸਤੱਤਰ ਸਾਲਾਂ ਦੇ ਵਿੱਚ ਸਾਡੇ ਕਬਰਸਤਾਨਾਂ ਦੀਆਂ ਚਾਰ ਦੀਵਾਰੀਆਂ ਨਹੀਂ ਹੋਈਆਂ। ਅਸੀਂ ਉਸ ਵਾਸਤੇ ਵੀ ਦਰ ਦਰ ਭੌਂਕਦੇ ਫਿਰਦੇ ਹੈਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਮੁਸਲਿਮ ਫ਼ਰੰਟ ਪੰਜਾਬ ਦੀ ਟੀਮ ਪਿੰਡ ਪੇਰੋਂ ਪਹੁੰਚੀ ਆ, ਜੋ ਉੱਥੇ ਕਬਰਸਤਾਨ ਦਾ ਮਸਲਾ ਸੀ ਉਹਦੇ ਬਾਰੇ ਗੱਲਬਾਤ ਹੋਈ ਆ, ਜਾਣਕਾਰੀ ਸਾਂਝੀ ਕੀਤੀ ਆ। ਸਾਡੇ ਨਾਲ ਵਕਫ ਬੋਰਡ ਦੇ ਅਧਿਕਾਰੀ ਆਏ ਨੇ, ਤੋ ਜੋ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਸਾਨੂੰ ਉਮੀਦ ਆ ਜਲਦੀ ਹੀ ਜੋ ਕਬਰਸਤਾਨ ਆ ਉਹ ਰਿਜ਼ਰਵ ਕਰਕੇ ਇੱਥੇ ਪਿੰਡ ਪੇਰੋਂ ਦੇ ਜੋ ਸਾਡੇ ਮੁਸਲਿਮ ਭਾਈਚਾਰਾ ਹਾਂ ਇਹਨਾਂ ਦੇ ਸਪੁਰਦ ਕਰ ਦੇਣਗੇ। ਤੇ ਜੋ ਅਸੀਂ ਚਾਹੁੰਦੇ ਆ ਵੀ ਵਕਫ ਬੋਰਡ ਵੀ ਉਸ ਤੋਂ ਬਾਅਦ ਜੋ ਇਹਦੀ ਚਾਰ ਦੀਵਾਰੀ ਦਾ ਹੋਇਆ ਇਹ ਵੀ ਕੁਛ ਨਾ ਕਰਨਗੇ। ਤੇ ਉਧਰੋਂ ਅਸੀਂ ਸਰਕਾਰ ਨੂੰ ਵੀ ਅਪੀਲ ਕਰਾਂਗੇ, ਸਾਡੇ ਐਮ ਐਲ ਏ ਸਾਹਿਬ ਬਨਾਲੀ ਸਾਹਿਬ ਵੀ ਇੱਥੇ ਜੋ ਉਸ ਤੋਂ ਬਾਅਦ ਜੋ ਚਾਰ ਦੀਵਾਰੀ ਹੋਊਗੀ ਤੋ ਗ੍ਰਾਂਟ ਵਾਸਤੇ ਕਰਨਗੇ। ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ ਪਿੰਡ ਪੇਰੋਂ ਦੇ, ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਇਹ ਵੀ ਆਪਣਾ ਮਤਾ ਪਾ ਕੇ ਉਸ ਤੋਂ ਬਾਅਦ ਤੇ ਇਸ ਗ੍ਰਾਂਟ ਵਾਸਤੇ ਪਹੁੰਚ ਕਰਨਗੇ। ਸੋ ਸਾਰਿਆਂ ਦਾ ਜੋ ਇੱਥੇ ਪਹੁੰਚੇ ਨੇ ਸਾਡੇ ਫਰੰਟ ਦੀ ਟੀਮ, ਸਾਡੇ ਵਕਫ ਬੋਰਡ ਦੇ ਅਧਿਕਾਰੀ, ਪਿੰਡ ਵਾਸੀ, ਤੁਹਾਡਾ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਬਸ ਠੀਕ।